ਸਾਧ ਸੰਗ Kirtan ਫਲ ਪਾਇਆ, ਜਮ ਕਾ ਮਾਰਗ ਦ੍ਰਿਸ਼ਟ ਨਾ ਆਇਆ। ਸਾਧ ਸੰਗਤ ਜੀ, ਗੁਰੂ ਸਾਹਿਬ ਜੀ ਨੇ Kirtan ਦੀ ਬਖਸ਼ਿਸ਼ ਨੂੰ ਫਲ ਦੀ ਤਰ੍ਹਾਂ ਕਿਹਾ ਤੇ ਜਿਸ ਨੂੰ ਇਹ ਬਖਸ਼ਿਸ਼ ਪ੍ਰਾਪਤ ਹੁੰਦੀ ਹੈ ਉਹ ਵੱਡਿਆਂ ਭਾਗਾਂ ਵਾਲਾ ਹੁੰਦਾ ਹੈ। ਤੇ ਸਾਡੇ ਵਿਸ਼ੇਸ਼ ਪ੍ਰੋਗਰਾਮ Anmol Rattan ਦੇ ਵਿੱਚ ਇੱਕ ਅਜਿਹੀ ਹੀ ਨਿੱਘੀ ਅਤੇ ਅਜ਼ੀਮ ਸ਼ਖਸੀਅਤ ਨੂੰ ਆਪ ਜੀ ਦੇ ਰੂਬਰੂ ਕਰਦੇ ਹਾਂ, ਜਿਸ ਦੀ ਝੋਲੀ ਗੁਰੂ ਸਾਹਿਬ ਜੀ ਨੇ Kirtan ਦੀ ਦਾਤ ਪਾਈ ਹੁੰਦੀ ਹੈ। ਤੇ ਅੱਜ ਨੇ ਸਾਡੇ ਨਾਲ ਬਹੁਤ ਹੀ ਸਤਿਕਾਰਯੋਗ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੇ Hazuri Ragi Bhai Onkar Singh Ji ਤੇ ਮੈਂ ਹਾਂ ਤੁਹਾਡੇ ਨਾਲ ਵਰਿਆਮ ਸਿੰਘ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਾਡੇ ਨਾਲ ਨੇ ਜੀ ਬਹੁਤ ਹੀ ਸੁਰੀਲੀ ਆਵਾਜ਼ ਦੇ ਮਾਲਕ ਔਰ ਆਪਣੀ ਗੱਲ ਨੂੰ ਬੇਬਾਕੀ ਦੇ ਨਾਲ ਕਹਿਣ ਵਾਲੇ ਭਾਈ ਸਾਹਿਬ Bhai Onkar Singh Ji, Hazuri Ragi ਸੱਚਖੰਡ ਸ੍ਰੀ ਹਰਿਮੰਦਰ ਸਾਹਿਬ। ਭਾਈ ਸਾਹਿਬ, ਬਹੁਤ ਬਹੁਤ ਸਵਾਗਤ ਤੁਹਾਡਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਭ ਤੋਂ ਪਹਿਲਾਂ ਤਾਂ ਮੈਂ ਤੁਹਾਨੂੰ ਮੁਬਾਰਕ ਦੇਣਾ ਚਾਹਾਂਗਾ ਕਿ ਤੁਹਾਡੇ ਤੇ Ragi ਸਿੰਘਾਂ ਨੇ ਵਿਸ਼ਵਾਸ ਪ੍ਰਗਟਾਇਆ ਔਰ ਤੁਹਾਨੂੰ ਰਾਗੀ ਸਭਾ ਦਾ ਪ੍ਰਧਾਨ ਬਣਾਇਆ।
ਜੇਕਰ ਤੁਸੀਂ ਵਧਾਈ ਦੇਣੀ ਹੈ ਜਾਂ ਤੁਸੀਂ ਕੁਝ ਲਾਇਕ ਸਮਝਦੇ ਹੋ ਤਾਂ ਗੁਰੂ ਘਰ ਦਾ ਕੀਰਤੀਆਂ ਹੋਣ ਦੇ ਨਾਤੇ ਮੈਨੂੰ ਤੁਸੀਂ ਮਾਣ ਦਿਓ।
ਵਾਹ ਵਾਹ, ਬਿਲਕੁਲ ਜੀ ਜੀ
ਇਸ ਪਾਸੇ ਦਾ ਮਾਣ ਜ਼ਿਆਦਾ ਮਾਇਨੇ ਨਹੀਂ ਰੱਖਦਾ।
ਜੀ,
ਸਾਰਿਆਂ ਦੇ ਚਰਨਾਂ ਦੀ ਧੂੜ ਹੀ ਬਣ ਕੇ ਰਹਿਣਾ ਚਾਹੁੰਦਾ ਵਾਂ।
ਵਾਹ ਵਾਹ।
ਉਹਨਾਂ ਵਾਸਤੇ ਕੁਝ ਮੁੱਦੇ ਨੇ ਜਿਹੜੇ ਮੈਨੂੰ ਲੱਗਦੇ ਨੇ ਜ਼ਰੂਰੀ ਨੇ, ਅਤੇ ਉਹਨਾਂ ਸਾਰਿਆਂ ਦੇ ਚਰਨਾਂ ਦੀ ਧੂੜ ਬਣ ਕੇ ਮੈਂ ਰਹਿਣਾ ਚਾਹੁੰਦਾ ਹਾਂ। ਉਹਨਾਂ ਨੇ ਵਿਸ਼ਵਾਸ ਕੀਤਾ, ਇਹਦੇ ਵਾਸਤੇ ਮੈਂ ਤਹਿ ਦਿਲ ਤੋਂ ਧੰਨਵਾਦੀ ਹਾਂ।
ਭਾਈ ਸਾਹਿਬ, ਜਿਹੜੀ ਗੁਰੂ ਨਾਨਕ ਸਾਹਿਬ ਨੇ ਸਾਡੇ ਉੱਪਰ ਬਖਸ਼ਿਸ਼ ਕੀਤੀ ਹੈ Kirtan ਦੇ ਰੂਪ ਦੇ ਵਿੱਚ, ਗੁਰੂ ਨਾਨਕ ਸਾਹਿਬ ਤੋਂ ਪਹਿਲਾਂ ਸ਼ਾਇਦ ਕਿਸੇ ਹੋਰ ਧਰਮ ਦੇ ਵਿੱਚ ਅਜਿਹੀ ਪਰੰਪਰਾ ਨਹੀਂ ਸੀ। ਪੂਜਾ ਦੀਆਂ ਕਈ ਵਿਧੀਆਂ ਸਨ, ਕਈ ਵਿਧਾਨ ਸਨ, ਪਰ ਭਗਤੀ ਦੇ ਲਈ, ਭਗਤੀ ਭਾਵ ਦੇ ਲਈ Kirtan ਦੇ ਰੂਪ ਦੇ ਵਿੱਚ ਜਿਹੜੀ ਹੈ ਉਹ ਇੱਕ ਸੌਗਾਤ ਕਹਿ ਸਕਦੇ ਹਾਂ ਸਾਡੀ ਝੋਲੀ ਗੁਰੂ ਸਾਹਿਬ ਨੇ ਪਾਈ। ਵੱਖ-ਵੱਖ ਖੇਤਰਾਂ ਦੇ ਵਿੱਚ ਜਿਵੇਂ ਕੋਈ ਧੁਰੰਤਰ ਪੈਦਾ ਕੀਤਾ ਜਾਂਦਾ, ਡਾਕਟਰ ਪੈਦਾ ਕੀਤਾ ਜਾਂਦਾ, ਉਹਦੀ ਇੱਕ ਵੱਖਰੀ ਸਿੱਖਿਆ ਹੁੰਦੀ ਹੈ, ਉਹਨੂੰ ਮਾਹੌਲ ਦਿੱਤਾ ਜਾਂਦਾ ਉਵੇਂ ਦਾ। ਇੱਕ Ragi ਕਿਵੇਂ ਪੈਦਾ ਹੁੰਦਾ ਹੈ?
ਤੁਸੀਂ ਹੈਰਾਨ ਹੋਵੋਗੇ ਕਿ ਮੈਂ ਦਰਬਾਰ ਸਾਹਿਬ ਦੇ Ragi ਸਿੰਘਾਂ ਦੇ ਵਿੱਚ ਵਿਚਰਦਾ ਅਤੇ ਮੇਰਾ ਜੋ ਆਪਣੀ ਜ਼ਿੰਦਗੀ ਦਾ ਐਕਸਪੀਰੀਅੰਸ ਰਿਹਾ, ਵੈਸੇ ਮੈਨੂੰ ਬਹੁਤਿਆਂ ਬਾਰੇ ਤਾਂ ਮੈਂ ਨਹੀਂ ਕਹਿ ਸਕਦਾ, ਕਿਉਂਕਿ ਅਜੇ ਮੈਂ ਨਹੀਂ ਕਹਿ ਸਕਦਾ ਕਿ ਮੇਰੇ ਤੋਂ ਜਿਹੜੇ ਸੀਨੀਅਰ Ragi ਨੇ, ਕਿਉਂਕਿ ਉਹਨਾਂ ਦੀ ਜ਼ਿੰਦਗੀ ਦਾ ਬੜਾ ਜ਼ਿਆਦਾ ਐਕਸਪੀਰੀਅੰਸ ਹੋਵੇਗਾ।
ਹਾਂਜੀ ਜੀ ਜੀ।
ਜਿੰਨਾ ਮੈਂ ਐਕਸਪੀਰੀਅੰਸ, ਜਿੰਨਾ ਕੁ ਮੈਂ ਆਪਣੀ ਜ਼ਿੰਦਗੀ ਦੇ ਵਿੱਚ ਵਿਚਰਿਆ, ਮੈਂ ਜਿੰਨੇ Ragi ਸਿੰਘਾਂ ਨਾਲ ਮਿਲਿਆ ਦਰਬਾਰ ਸਾਹਿਬ ਦੇ ਵਿੱਚ, ਤੁਸੀਂ ਹੈਰਾਨ ਹੋਵੋਗੇ, ਤਕਰੀਬਨ ਜੇ 60 Ragi ਜਥੇ ਨਾ ਤੇ 60 ਕਹਾਣੀਆਂ ਹੋਣਗੀਆਂ ਉਹਨਾਂ ਦੇ। ਤੁਹਾਨੂੰ ਆਪਣਾ ਪਿਛੋਕੜ ਦੱਸਦਾ ਕਿ ਸਾਡੇ ਮਾਤਾ ਪਿਤਾ ਜੀ ਯਤੀਮਖਾਨੇ ਪਲੇ ਨੇ। ਆਪ ਮੈਂ ਇੱਕ ਜ਼ਿੰਦਗੀ ਦਾ ਇਹ ਵੀ ਸਮਾਂ ਸੀਗਾ ਵੀ ਮੈਂ ਤਕਰੀਬਨ 650 ਰੁਪਏ 'ਤੇ ਕਿਸੇ ਦੁਕਾਨ 'ਤੇ ਲੱਗਾ ਹੁੰਦਾ ਸੀ ਭਾਂਡੇ ਮਾਂਜਣ ਵਾਸਤੇ।
ਓਹੋ,
ਉਹ ਦੁਕਾਨ ਅਜੇ ਵੀ ਮੌਜੂਦ ਹੈ, ਉਹਦੇ ਅੱਗੋਂ ਮੈਂ ਅੱਜ ਵੀ ਲੰਘਦਾ ਅਤੇ ਉਹ ਸਮਾਂ ਜ਼ਰੂਰ ਯਾਦ ਕਰਦਾ।
ਵਾਹ ਵਾਹ,
ਅਤੇ ਅੱਜ ਗੁਰੂ ਰਾਮਦਾਸ ਜੀ ਨੇ ਦਇਆ ਕੀਤੀ ਹੈ, ਪਰ ਭਾਂਡੇ ਮਾਂਜਣੇ ਅਸੀਂ ਅੱਜ ਵੀ ਨਹੀਂ ਛੱਡੇ।
ਓਏ ਹੋਏ,
ਅੱਜ ਗੁਰੂ ਰਾਮਦਾਸ ਜੀ ਦੇ ਭਾਂਡੇ ਮਾਂਜੀਦੇ ਨੇ ਅਤੇ ਸ਼ੌਂਕ ਨਾਲ ਮਾਂਜੀਦੇ ਨੇ।
ਕਿਆ। ਅੱਛਾ, ਮੈਂ ਇਸੇ ਵਿਸ਼ੇ 'ਤੇ ਆਵਾਂਗਾ। ਮੈਂ ਇਹ ਗੱਲ ਦੇ ਸਵਾਲ ਤੇ ਤੁਹਾਡੇ ਤੋਂ ਬਾਅਦ 'ਚ ਪੁੱਛਣਾ ਸੀ, ਪਰ ਮੈਂ ਹੁਣ ਇੱਥੇ ਜੁੜ ਰਿਹਾ, ਇੱਥੇ ਪੁੱਛਾਂਗਾ ਤੁਹਾਨੂੰ। ਸੰਗਤ ਤੋਂ ਮੈਨੂੰ ਪਤਾ ਲੱਗਾ ਕਿ Bhai Onkar Singh Ji ਕੋਈ ਦਿਨ ਅਜਿਹਾ ਮਿਸ ਨਹੀਂ ਕਰਦੇ ਜਦੋਂ ਉਹ ਗੁਰੂ ਰਾਮਦਾਸ ਜੀ ਦੇ ਦਰ 'ਤੇ ਜਾ ਕੇ ਭਾਂਡੇ ਨਹੀਂ ਮਾਂਜਦੇ।
ਇਹਦਾ ਕੀ ਵੇਖੋ, ਸੇਵਾ ਦਾ ਸੰਕਲਪ ਹੈਗਾ, ਅਸੀਂ ਵੀ ਸਮਝਦੇ ਹਾਂ ਬਹੁਤ ਵੱਡਾ ਸੰਕਲਪ ਹੈ, ਇਹ ਬੜੀ ਵੱਡੀ ਮਹਾਰਾਜ ਜੀ ਦੀ ਬਖਸ਼ਿਸ਼ ਹੈ, ਪਰ ਕੀ ਕਰਨਾ Bhai Onkar Singh Ji ਰੋਜ਼ਾਨਾ ਜਾਂਦੇ ਆ?
ਵੀਰ ਜੀ, ਮੈਂ ਜਾਂਦਾ ਨਹੀਂ ਹਾਂ, ਗੁਰੂ ਰਾਮਦਾਸ ਜੀ ਲੈ ਜਾਂਦੇ ਨੇ। ਗੁਰੂ ਰਾਮਦਾਸ ਜੀ ਦੀ ਕਿਰਪਾ ਹੋਵੇ, ਕਿਉਂਕਿ ਆਪਾਂ ਘਰ ਬੈਠੇ ਕਈ ਵਾਰੀ ਸੋਚਦੇ ਰਹਿੰਦੇ ਹਾਂ, ਕਿੰਨੀ ਦੁਨੀਆ ਗੁਰੂ ਰਾਮਦਾਸ ਦੇ ਦਰ 'ਤੇ ਆਉਂਦੀ ਹੈ ਰੋਜ਼, ਸਾਰਿਆਂ ਦੇ ਭਾਗਾਂ ਵਿੱਚ ਸੇਵਾ ਹੁੰਦੀ ਨਹੀਂ ਹੈ। ਅਤੇ ਉਸ ਦਿਨ ਦਾ ਬਸ ਭਾਂਡੇ ਮਾਂਜਣੇ ਸ਼ੁਰੂ ਕੀਤੇ। ਫਿਰ ਮੈਂ ਆਪਣੇ ਪਿਛੋਕੜ ਵੱਲ ਝਾਤ ਮਾਰੀ ਵੀ ਮਾਂਜਦਾ ਤਾਂ ਤੂੰ ਪਹਿਲਾਂ ਵੀ ਭਾਂਡੇ ਹੀ ਸੀਗਾ, ਅਤੇ ਫਿਰ ਗੁਰੂ ਰਾਮਦਾਸ ਜੀ ਨੇ ਤੈਨੂੰ ਭਾਂਡਿਆਂ 'ਤੇ ਲੈ ਆਂਦਾ, ਤੂੰ ਇੱਥੇ ਹੀ ਠੀਕ ਹੈ ਬਸ।
ਹਾਂ, ਵਾਹ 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 ਵਾਹ, ਕਿਆ ਬਾਤ ਹੈ,
ਅਤੇ ਉਹ ਸਮਾਂ ਵੀਰ ਜੀ ਹੁਣ ਸਮਾਂ ਇਸ ਤਰ੍ਹਾਂ ਦਾ ਬਣ ਗਿਆ ਕਿ ਜਦ ਤੱਕ ਦੋ ਪਲੇਟਾਂ ਨਾ ਮਾਂਜੀਏ ਉਦੋਂ ਤੱਕ ਲੱਗਦਾ ਨਹੀਂ ਵੀ ਦਿਨ ਸਫਲ ਹੈ।
ਬਹੁਤ ਬਹੁਤ।
ਅਤੇ ਗੁਰੂ ਰਾਮਦਾਸ ਜੀ ਦਾ ਸ਼ੁਕਰ ਹੈ, ਸਵਾ ਸੌ ਸ਼ੁਕਰ ਹੈ ਸਤਿਗੁਰੂ ਜੀ, ਜਿੱਥੇ Kirtan ਦੀ ਸੇਵਾ ਲੈਂਦੇ ਨੇ, ਨਾਲ ਇਹ ਵੀ ਸੇਵਾ ਲੈਂਦੇ ਨੇ।
ਅੱਛਾ ਭਾਈ ਸਾਹਿਬ, ਇੱਥੇ ਮੈਂ ਗੁਸਤਾਖੀ ਦੀ ਮਾਫੀ ਤੁਹਾਡੇ ਤੋਂ ਪਹਿਲੇ ਹੀ ਮੰਗ ਲੈਣਾ। ਕਈ ਵਾਰੀ ਇਸ ਤਰ੍ਹਾਂ ਹੁੰਦਾ ਕਿ Ragi ਸ਼੍ਰੇਣੀ 'ਤੇ ਔਰ ਪ੍ਰਚਾਰਕ ਸ਼੍ਰੇਣੀ 'ਤੇ ਕੌਮ ਦੇ ਸਿਧਾਂਤਾਂ ਨੂੰ ਅਗਾਂਹ ਲੈ ਕੇ ਜਾਣਾ, ਗੁਰਮਤਿ ਦੀ ਗੱਲ ਕਰਨਾ, ਗੁਰੂ ਸਾਹਿਬਾਨ ਦੀ ਵਿਚਾਰਧਾਰਾ ਨੂੰ ਸੰਗਤ ਤੱਕ ਲੈ ਕੇ ਜਾਣਾ ਬੜੀ ਵੱਡੀ ਜ਼ਿੰਮੇਵਾਰੀ ਹੁੰਦੀ ਹੈ। ਕਈ ਵਾਰੀ ਅਸੀਂ ਕਹਿਣੀ ਤੇ ਕਥਨੀ 'ਚ ਸਾਡੀ 'ਚ ਫਰਕ ਹੋ ਜਾਂਦਾ। ਸੇਵਾ ਦੀ ਅਸੀਂ ਗੱਲ ਕਰਦੇ ਹਾਂ, ਪਰ ਸੇਵਾ ਖੁਦ ਕਰਕੇ ਅਸੀਂ ਰਾਜ਼ੀ ਨਹੀਂ ਹੁੰਦੇ।
ਇਹਦੇ ਵਾਸਤੇ ਵੀਰ ਜੀ ਮੈਂ ਕਹਾਂਗਾ ਵੀ ਗੁਰੂ ਦੀ ਗੱਲ ਕਰਨ ਵਾਲੇ ਭਾਵੇਂ ਕੀਰਤਨੀਏ ਸਿੰਘ ਹੋਣ, ਭਾਵੇਂ ਪ੍ਰਚਾਰਕ ਸ਼੍ਰੇਣੀ, ਵੈਸੇ ਤਾਂ ਇੱਕੋ ਸ਼੍ਰੇਣੀ ਹੈ ਸਾਰੀ, ਆਪਾਂ ਇਹਨੂੰ ਵੱਖਰਾ ਮੰਨਦੇ ਹੀ ਨਹੀਂ ਹਾਂ।
ਜੀ ਜੀ ਬਿਲਕੁਲ ਬਿਲਕੁਲ ਜੀ।
ਇਹਨਾਂ ਸਾਰਿਆਂ ਨੂੰ ਵੀਰ ਜੀ ਗੁਰੂ ਦੀ ਗੱਲ ਜਿੰਨੀ ਆਪਾਂ ਕਰਦੇ ਹਾਂ ਨਾ, ਉਹਦਾ ਕੁਝ ਪਰਸੈਂਟ ਵੀ ਆਪਣੇ ਜੀਵਨ 'ਚ ਜ਼ਰੂਰ ਨਜ਼ਰ ਆਉਣਾ ਚਾਹੀਦਾ। ਵੇਖੋ, ਤੁਹਾਡੇ ਜੀਵਨ ਤੋਂ ਲੋਕਾਂ ਨੇ ਪ੍ਰਭਾਵਿਤ ਹੋਣਾ, ਅਤੇ ਕਈ ਵਾਰ ਅਸੀਂ ਬਾਹਰਲੇ ਸਟੇਟਾਂ ਦੇ ਵਿੱਚ ਜਾਂਦੇ ਹਾਂ ਅਤੇ ਉੱਥੇ ਉਹਨਾਂ ਦੀ ਸ਼ਰਧਾ ਭਾਵਨਾ, ਉਹਨਾਂ ਦੇ ਬੋਲ ਸੁਣਦੇ ਹਾਂ, ਪਰ ਉਹਨਾਂ ਦੀ ਭਾਵਨਾ ਨੂੰ ਦੇਖਦੇ ਹੋਏ ਸਾਨੂੰ ਆਪਣੇ ਜੀਵਨ ਵੱਲ ਜ਼ਰੂਰ ਝਾਤ ਮਾਰਨੀ ਚਾਹੀਦੀ ਆ ਕਿ ਜੇਕਰ ਲੋਕ ਸਾਨੂੰ ਇਸ ਭਾਵਨਾ ਨਾਲ ਦੇਖਦੇ ਆ, ਆਪਾਂ ਉਹ 'ਤੇ ਥੋੜ੍ਹਾ ਜਿਹਾ ਵੀ ਖਰੇ ਉਤਰਦੇ ਹਾਂ। ਵੈਸੇ ਹਰ ਜਿਸ ਤਰ੍ਹਾਂ ਦਾ ਸਾਡਾ ਇਤਿਹਾਸ ਹੈ, ਜਿਸ ਤਰ੍ਹਾਂ ਦਾ ਗੁਰੂ ਰਾਮਦਾਸ ਜੀ ਦਰਸਾਉਂਦੇ ਨੇ, ਇਤਿਹਾਸ ਦੀ ਝਲਕ ਵੀਰ ਜੀ ਹਰ ਗੁਰਸਿੱਖ ਦੇ ਵਿੱਚੋਂ ਨਜ਼ਰ ਆਉਣੀ ਚਾਹੀਦੀ ਹੈ। ਸਾਨੂੰ ਸਾਰਿਆਂ ਨੂੰ ਗੁਰੂ ਰਾਮਦਾਸ ਜੀ ਦੀ ਸੇਵਾ, ਉਹਨਾਂ ਦੇ ਲੰਗਰ ਦੀ ਸੇਵਾ, ਕਿਸੇ ਢੰਗ ਨਾਲ ਵੀ ਸੇਵਾ ਨਾਲ ਜ਼ਰੂਰ ਜੁੜੇ ਹੋਣਾ ਚਾਹੀਦਾ, ਭਾਵੇਂ ਕਿਸ ਤਰ੍ਹਾਂ ਵੀ ਜੁੜੀਏ।
ਪਿਛੋਕੜ ਸੀ ਪਰਿਵਾਰ ਦੇ ਵਿੱਚ ਕੋਈ ਅਜਿਹਾ ਕਿ ਜਿੱਥੇ ਗੁਰਮਤਿ ਸੰਗੀਤ ਦੀ ਗੱਲ ਚੱਲਦੀ ਸੀ?
ਵੀਰ ਜੀ, ਮੇਰਾ ਡਾਇਰੈਕਟ ਪਿਛੋਕੜ ਤਾਂ ਨਹੀਂ ਰਿਹਾ, ਪਰ ਮੈਂ ਨਾ ਸਭ ਤੋਂ ਜ਼ਿਆਦਾ ਧੰਨਵਾਦ ਆਪਣੇ ਪਿਤਾ ਜੀ ਸਰਦਾਰ ਹਰਦਿਆਲ ਸਿੰਘ ਜੀ ਦਾ ਕਰਦਾ, ਕਿਉਂਕਿ ਯਤੀਮਖਾਨੇ ਉਹਨਾਂ ਦੀ ਜ਼ਿੰਦਗੀ ਅਸੀਂ ਬੜੀ ਦੇਖੀ ਹੈ, ਕਿਉਂਕਿ ਸੁਣਦੇ ਹਾਂ ਉਹਨਾਂ ਦੀ ਜ਼ਿੰਦਗੀ 'ਤੇ ਲੂੰ ਕੰਡੇ ਖੜ੍ਹੇ ਹੋ ਜਾਂਦੇ ਨੇ ਵੀ ਕਿੱਥੋਂ ਲਿਆ ਕੇ ਗੁਰੂ ਰਾਮਦਾਸ ਜੀ ਨੇ ਕਿੱਥੇ ਸਾਨੂੰ ਬਿਠਾਇਆ। ਉਹਨਾਂ ਦਾ ਬੜਾ ਵੱਡਾ ਯੋਗਦਾਨ ਹੈ ਇਹਦੇ ਵਿੱਚ। ਇੰਨੀ ਗਰੀਬੀ ਦੇ ਵਿੱਚ ਰਹਿ ਕੇ ਉਹਨਾਂ ਨੇ ਇਜਾਜ਼ਤ ਦਿੱਤੀ। ਵੈਸੇ ਮੈਂ ਇੰਜੀਨੀਅਰਿੰਗ ਲਾਈਨ ਦੇ ਵਿੱਚ ਜਾਣਾ ਚਾਹੁੰਦਾ ਸੀਗਾ, ਪੋਲੀਟੈਕਨੀਕਲ ਦਾ ਪੇਪਰ ਵੀ ਮੈਂ ਪਾਸ ਕੀਤਾ, ਪਰ ਪਿਤਾ ਜੀ ਨੇ ਇਜਾਜ਼ਤ ਦੇ ਦਿੱਤੀ। ਕਹਿੰਦੇ ਤੇਰਾ ਮਨ ਹੈਗਾ? ਮੈਂ ਕਿਹਾ ਨਹੀਂ ਜੀ, ਮੇਰਾ ਮਨ Kirtan ਕਰਨ ਦਾ, ਮੈਂ ਦਰਬਾਰ ਸਾਹਿਬ Kirtan ਕਰਨਾ।
ਵਾਹ ਵਾਹ।
ਅਤੇ ਉਹਨਾਂ ਨੇ ਇਜਾਜ਼ਤ ਦਿੱਤੀ ਅਤੇ ਸਾਰੀ ਜ਼ਿੰਦਗੀਆਂ ਦਾ ਔਕੜਾਂ ਨੂੰ ਪਾਰ ਕਰਕੇ। ਵੈਸੇ ਮੇਰੇ ਮਾਮਾ ਜੀ ਭਾਈ ਜਸਬੀਰ ਸਿੰਘ ਜੀ ਪਟਿਆਲੇ ਵਾਲੇ ਬੜੇ ਅੱਛੇ ਕੀਰਤਨੀ ਨੇ, ਬੜੇ ਸੁਰੀਲੇ ਕੀਰਤਨੀ ਰਹੇ ਨੇ, ਹੁਣ ਉਹਨਾਂ ਦੀ ਡੈਥ ਹੋ ਗਈ ਪਿੱਛੇ ਜਿਹੇ। ਉਹਨਾਂ ਵੱਲ ਵੇਖ ਕੇ ਅਤੇ ਮੈਨੂੰ ਇਹ Kirtan ਦੀ ਲਗਨ ਲੱਗੀ ਵੀ ਮੈਂ Kirtan ਕਰਨਾ।
ਜੀ
ਦੂਸਰਾ ਮੈਂ ਭਾਈ ਰਵਿੰਦਰ ਸਿੰਘ ਜੀ ਜਿਹੜੇ ਪ੍ਰਧਾਨ ਰਹੇ ਨੇ ਪਹਿਲਾਂ, ਉਹਨਾਂ ਦਾ Kirtan ਬੜੇ ਚਾਅ ਦੇ ਨਾਲ ਸੁਣਦਾ।
ਜੀ,
ਉਹਨਾਂ ਦਾ Kirtan ਮੈਂ ਇੱਕ ਲੱਤ 'ਤੇ ਖੜ੍ਹਾ ਹੋ ਕੇ ਸੁਣਦਾ ਰਹਿੰਦਾ ਸੀਗਾ। ਜਦੋਂ Kirtan ਦੀ ਸਮਾਪਤੀ ਹੁੰਦੀ ਸੀ ਫਿਰ ਮੈਨੂੰ ਚੇਤਾ ਆਉਂਦਾ ਸੀ ਕਿ ਮੈਂ ਇੱਕ ਲੱਤ 'ਤੇ ਖਲੋਤਾ, ਜਦੋਂ ਲੱਤ ਦਰਦ ਹੋਣ। ਅਤੇ ਗੁਰੂ ਰਾਮਦਾਸ ਜੀ ਨੇ ਐਸਾ ਤਰਸ ਕੀਤਾ ਵੀਰ ਜੀ, ਮੇਰੀ ਹੋਸ਼ ਦੇ ਵਿੱਚ ਹੀ ਮੈਨੂੰ ਭਾਈ ਰਵਿੰਦਰ ਸਿੰਘ ਹੋਰਾਂ ਦੇ ਨਾਲ ਹੀ ਬਿਠਾ ਦਿੱਤਾ।
ਕਿਆ ਬਾਤ ਹੈ। ਫਿਰ ਭਾਈ ਸਾਹਿਬ, ਬਚਪਨ ਦੇ ਵਿੱਚ ਕਿਹੜੀ ਸੰਸਥਾ ਦੇ ਵਿੱਚ ਜਾ ਕੇ ਤੁਸੀਂ ਤਾਲੀਮ ਲਈ ਜਿੱਥੋਂ ਤੁਹਾਡੀ ਘਾੜਤ ਹੁੰਦੀ ਹੈ ਇੱਕ ਕੀਰਤਨੀਏ ਦੇ ਵਜੋਂ?
ਇਹ ਵੀ ਜੀ ਸ਼ਹੀਦ Sikh ਮਿਸ਼ਨਰੀ ਕਾਲਜ ਸ੍ਰੀ ਅੰਮ੍ਰਿਤਸਰ ਸਾਹਿਬ।
ਅੱਛਾ ਜੀ।
ਜਿੱਥੇ ਬੜੀ ਅੱਛੀ ਵਿੱਦਿਆ ਵੀਰ ਜੀ ਅੱਜ ਵੀ ਪੜ੍ਹਾਈ ਜਾ ਰਹੀ ਹੈ, ਅਤੇ ਉੱਥੇ ਪ੍ਰੋਫੈਸਰ ਅਵਤਾਰ ਸਿੰਘ ਜੀ ਨਾਜ਼ ਅਤੇ ਉਹਨਾਂ ਦੇ ਸ਼ਾਗਿਰਦ ਸਨ ਭਾਈ ਪ੍ਰੋਫੈਸਰ ਬਲਦੇਵ ਸਿੰਘ, ਉਹਨਾਂ ਦੇ ਕੋਲੋਂ ਸਾਡੀ ਸਾਰੀ ਤਾਲੀਮ ਇਹ ਹੋਈ ਹੈ ਅਤੇ ਬੜੀ ਅੱਛੀ ਵਿੱਦਿਆ ਵੀਰ ਜੀ ਉਹ ਦਿੰਦੇ ਨੇ। ਸ਼ੁਰੂਆਤ ਹੀ ਇੱਥੋਂ ਹੋਵੇ ਕਿ ਇਸ ਬੱਚੇ ਨੇ ਕਿਤੇ ਜਾ ਕੇ ਸ੍ਰੀ ਦਰਬਾਰ ਸਾਹਿਬ ਦਾ ਕੀਰਤਨੀਆ ਬਣਨਾ। ਉਹਨੂੰ ਜਦੋਂ ਸਿਖਲਾਈ ਆਪਾਂ ਉੱਥੋਂ ਸ਼ੁਰੂਆਤ ਕਰਾਂਗੇ ਨਾ, ਉਹਦੀ ਸਿਖਲਾਈ ਹੋਵੇ ਸ੍ਰੀ ਦਰਬਾਰ ਸਾਹਿਬ ਦੀ ਸਾਰੀ, ਜਿਸ ਤਰ੍ਹਾਂ ਚੌਂਕੀਆਂ ਚੱਲਦੀਆਂ ਨੇ, ਜਿੱਦਾਂ ਇੱਥੇ Kirtan ਚੱਲਦਾ ਆਸਾ ਦੀ ਵਾਰ ਤੋਂ ਲੈ ਕੇ ਸਮਾਪਤੀ ਤੱਕ, ਉਸ ਬੱਚੇ ਦੀ ਸ਼ੁਰੂਆਤ ਹੀ ਇੱਥੋਂ ਹੋਣੀ ਚਾਹੀਦੀ ਹੈ ਵੀ ਇਹਨੇ ਜਾ ਕੇ ਅਗਾਂਹ ਦਰਬਾਰ ਸਾਹਿਬ ਦੀ ਸੇਵਾ ਕਰਨੀ ਹੈ। ਇਹਨੂੰ ਆਪਾਂ ਚੌਂਕੀ ਦਰ ਚੌਂਕੀ ਕਿਹੜਾ ਕਿਹੜਾ ਰਾਗ ਪੜ੍ਹਾਉਣਾ, ਕਿਹੜਾ ਕਿਹੜਾ ਸਮਾਂ ਔਰ ਦਰਬਾਰ ਸਾਹਿਬ ਦੀ ਸਾਰੀ ਮਰਿਆਦਾ ਉਸ ਬੱਚੇ ਨੂੰ ਉਸ ਕੋਰਸ ਦੇ ਅਨੁਸਾਰ ਹੀ ਪੜ੍ਹਾਈ ਜਾਣੀ ਚਾਹੀਦੀ ਹੈ ਜਦੋਂ ਉੱਥੇ ਕੋਰਸ ਕਰ ਰਿਹਾ ਬੱਚਾ।
ਬਿਲਕੁਲ, ਜਿਹੜੀ ਤੁਸੀਂ ਗੱਲ ਕਹਿ ਰਹੇ ਹੋ ਅਸੀਂ ਇਹਨਾਂ ਪੂਰਨ ਤੌਰ ਤੇ ਸਹਿਮਤ ਹਾਂ, ਕਿਉਂਕਿ ਜਦੋਂ ਉਹਦੀ ਜੜ੍ਹ ਹੀ ਮਜ਼ਬੂਤ ਹੋਵੇਗੀ ਤੇ ਬਾਅਦ ਦੇ ਵਿੱਚ ਉਹ ਫਲ ਵੀ ਫਿਰ ਵਧੀਆ ਦੇਵੇਗਾ। ਕਿ ਜਿਵੇਂ ਗੁਰੂ ਸਾਹਿਬ ਨੇ Kirtan ਦੀ ਜਦੋਂ ਸਾਨੂੰ ਬਖਸ਼ਿਸ਼ ਕੀਤੀ ਹੈ, ਉਹਨਾਂ ਨੇ ਸਮੁੱਚੇ ਤੌਰ ਤੇ ਕੀਤੀ ਹੈ, ਸਾਰਿਆਂ ਨੂੰ ਸਾਂਝੀ ਕੀਤੀ ਹੈ, ਪਰ ਤੁਹਾਨੂੰ ਇਹ ਮਹਿਸੂਸ ਨਹੀਂ ਹੁੰਦਾ ਕਿ ਇਹ ਫਿਰ ਜਿਵੇਂ ਤੁਸੀਂ ਜ਼ਿਕਰ ਕੀਤਾ ਕਿ ਆਰਥਿਕ ਤੌਰ ਤੇ ਜਿਹੜੇ ਕਮਜ਼ੋਰ ਨੇ ਉਹੀ ਇਸ ਖੇਤਰ ਦੇ ਵਿੱਚ ਆ ਰਹੇ ਨੇ, ਜਿਹੜੇ ਅਮੀਰ Sikh ਨੇ ਜਾਂ ਜਿਨ੍ਹਾਂ ਦੇ ਕੋਲੋਂ ਤਾਲੀਮ ਸਰਮਾਇਆ ਹੈਗਾ ਉਹਨਾਂ ਦੇ ਬੱਚੇ ਇੱਧਰ ਨਹੀਂ ਆ ਰਹੇ, ਇਹਦਾ ਕਾਰਨ ਕੀ ਸਮਝਦੇ ਤੁਸੀਂ?
ਇਸ ਵਿਸ਼ੇ 'ਤੇ ਬੜਾ ਸੋਚਣ ਦੀ ਲੋੜ ਹੈ ਸਾਨੂੰ। ਆਪ ਜੀ ਨਾਲ ਮੈਂ ਗੱਲ ਵੀ ਇੱਥੋਂ ਪਿਛਲੇ ਪ੍ਰਸ਼ਨ ਜਿਹੜਾ ਤੁਸੀਂ ਕੀਤਾ ਇੱਥੋਂ ਖਤਮ ਕੀਤੀ ਹੈ ਵੀ ਇਸ ਵਿੱਚ ਤੇ ਬੜੀ ਡੂੰਘਾਈ 'ਤੇ ਸੋਚਣ ਦੀ ਲੋੜ ਹੈ। ਅੱਜ ਵੀ ਤੁਸੀਂ ਬੱਚੇ ਕੋਲੋਂ ਇਹ ਚਾਹੁੰਦੇ ਹੋ ਵੀ ਦਰਬਾਰ ਸਾਹਿਬ ਦਾ ਕੀਰਤਨੀਆ ਰਾਗਾਂ ਦਾ ਮਾਹਰ ਹੋਵੇ, ਬਾਣੀ ਨੂੰ ਬਹੁਤ ਚੇਤੇ ਹੋਵੇ। ਕਦੀ ਇੱਕ ਸ਼ਬਦ ਯਾਦ ਕਰਕੇ ਦੇਖੋ, ਜਿਹੜੇ ਕਹਿੰਦੇ ਨੇ ਨਾ ਸਾਨੂੰ, ਇੱਕ ਸ਼ਬਦ ਯਾਦ ਕਰਕੇ ਦੇਖੋ, ਉਹਨੂੰ ਯਾਦ ਕਰਕੇ ਉਹਨੂੰ ਰਾਗਬੱਧ ਕਰਨਾ, ਉਸ ਤੋਂ ਬਾਅਦ ਦਰਬਾਰ ਸਾਹਿਬ ਪੜ੍ਹਨਾ ਜ਼ਬਾਨੀ, ਇਹ ਕਿੰਨੇ ਦਿਨਾਂ ਦਾ ਕੰਮ ਹੈ। ਇਹ ਜੇ ਜਦੋਂ ਤੱਕ ਉਹਨਾਂ ਨੂੰ ਨਹੀਂ ਨਾ ਪਤਾ ਤਦੋਂ ਤੱਕ ਉਹ ਸੁਧਾਰ ਨਹੀਂ ਸਕਦੇ ਵੀਰ ਜੀ।
ਕਿਉਂ ਸਾਡੇ ਸਾਹਮਣੇ ਇਹ ਗੱਲ ਆਉਂਦੀ ਹੈ ਕਿ ਕੋਈ ਪ੍ਰਚਾਰਕ ਜਾਂ ਕੋਈ ਗ੍ਰੰਥੀ ਜਾਂ ਕੋਈ Ragi ਹਮੇਸ਼ਾ ਆਰਥਿਕ ਤੌਰ ਤੇ ਗਰੀਬ ਪਰਿਵਾਰਾਂ ਦੇ ਵਿੱਚੋਂ ਹੀ ਆਉਂਦਾ? ਜ਼ਿਆਦਾਤਰ 80% ਜੇ ਮੈਂ ਮੰਨਾਂ ਤੇ ਇਸੇ ਤਰ੍ਹਾਂ ਹੀ ਹੁੰਦਾ। ਤੇ ਇਹ ਕੀ ਕਾਰਨ ਹੈ ਕਿ ਅਮੀਰ Sikh ਇੱਧਰ ਕਿਉਂ ਨਹੀਂ ਲਿਆਉਣਾ ਚਾਹੁੰਦੇ, ਜਾਂ ਉਹਨਾਂ ਨੂੰ ਲੱਗਦਾ ਕਿ ਨਹੀਂ ਇਹ ਕੋਈ ਕੰਮ ਬਹੁਤਾ ਵਧੀਆ ਉਹਨੂੰ ਨਹੀਂ ਸਮਝਦੇ? ਇਹ ਮਾਨਸਿਕਤਾ ਕਿੱਥੋਂ ਆ ਗਈ ਉਹਨਾਂ ਦੇ ਅੰਦਰ?
ਗੁਰੂ ਰਾਮਦਾਸ ਜੀ ਕਿਰਪਾ ਕਰਨ ਵੀਰ ਜੀ, ਇਹ ਸਾਡੀ ਮਾਨਸਿਕਤਾ ਬਦਲੇ, ਆਪਾਂ ਇਹਦਾ ਹਿੱਸਾ ਬਣੀਏ ਸਾਰੇ ਜਣੇ। ਸਾਡੇ ਬੱਚੇ ਸ਼ੌਂਕ ਨਾਲ ਕਹਿਣ ਵੀ ਆਪਾਂ ਦਰਬਾਰ ਸਾਹਿਬ ਦੇ ਕੀਰਤਨੀਏ ਬਣਨਾ। ਦਰਬਾਰ ਸਾਹਿਬ ਦੇ ਵੀ, ਦੂਸਰੇ ਗੁਰੂ ਘਰ ਵੀ, ਜਿੱਥੇ ਵੀ ਕੀਰਤਨੀਆਂ ਦੀ ਸਾਰੀ ਜ਼ਿੰਦਗੀ ਵੀਰ ਜੀ ਇੱਕ ਦੂਜੇ ਤੋਂ ਵੱਖਰੀ ਨਹੀਂ ਹੋਣੀ ਚਾਹੀਦੀ, ਭਾਵੇਂ ਗੁਰੂ ਘਰ ਦੂਸਰੇ ਨੇ ਭਾਵੇਂ ਦਰਬਾਰ ਸਾਹਿਬ। ਇਹਨਾਂ ਦੀ ਵੀਰ ਜੀ ਜਿਹੜੀ ਆਰਥਿਕ ਪੱਖ ਆ ਉਹਦੇ ਬਾਰੇ ਸੋਚਿਆ ਜਾਣਾ ਚਾਹੀਦਾ ਵਾ। ਜੇ ਤੁਹਾਨੂੰ ਚੰਗੇ ਕੀਰਤਨੀਏ ਚਾਹੀਦੇ ਨੇ, ਕਾਲਜਾਂ ਦੀ ਸਿੱਖਿਆ ਬਾਰੇ ਸੋਚੋ, ਉਹਨਾਂ ਦੇ ਰਹਿਣ ਸਹਿਣ ਬਾਰੇ ਸੋਚੋ, ਹਰ ਪੱਖ ਤੋਂ ਸੋਚਾਂਗੇ ਵੀਰ ਜੀ ਤਾਂ ਦਰਬਾਰ ਸਾਹਿਬ ਚੰਗੇ ਕੀਰਤਨੀਏ ਆਉਣਗੇ। ਸਿਰਫ ਕਹਿਣ ਦੇ ਨਾਲ ਚੰਗੇ ਕੀਰਤਨੀਏ ਨਹੀਂ ਪੈਦਾ ਹੋਣੇ।
ਬਿਲਕੁਲ ਭਾਈ ਸਾਹਿਬ, ਇਸੇ ਤਰ੍ਹਾਂ ਅਸੀਂ ਇਹ ਗੱਲਬਾਤ ਜਾਰੀ ਰੱਖਾਂਗੇ ਔਰ ਮੈਂ ਹੁਣ ਚਾਹੁੰਦਾ ਕਿ ਤੁਸੀਂ ਸੰਗਤ ਦੇ ਨਾਲ ਇੱਕ ਸ਼ਬਦ ਦੀ ਸਾਂਝ ਜ਼ਰੂਰ ਪਾਓ।
ਜੀ ਵੀਰ ਜੀ, ਜ਼ਰੂਰ ਜੀ।
ਤੁਮ ਦਾਤੇ, ਤੁਮ ਦਾਤੇ, ਤੁਮ ਦਾਤੇ, ਤੁਮ ਦਾਤੇ, ਠਾਕੁਰ ਪ੍ਰਤਪਾਲਕ, ਨਾਇਕ ਖਸਮ ਹਮਾਰੇ, ਨਾਇਕ ਖਸਮ ਹਮਾਰੇ, ਨਾਇਕ ਖਸਮ ਹਮਾਰੇ, ਤੁਮ ਦਾਤੇ, ਤੁਮ ਦਾਤੇ, ਤੁਮ ਦਾਤੇ, ਤੁਮ ਦਾਤੇ।
ਕਿਆ ਬਾਤ ਹੈ ਭਾਈ ਸਾਹਿਬ ਜੀ, ਬਹੁਤ ਆਨੰਦ ਆਇਆ, ਤੁਸੀਂ ਸਾਨੂੰ ਸ਼ਬਦ ਸੁਣਾ ਕੇ ਨਿਹਾਲ ਕੀਤਾ। ਮੈਂ ਗੱਲਬਾਤ ਨੂੰ ਅੱਗੇ ਤੋਰਦਾ। ਭਾਈ ਸਾਹਿਬ, ਜਦੋਂ ਤੁਸੀਂ ਸ਼ਹੀਦ Sikh ਮਿਸ਼ਨਰੀ ਕਾਲਜ ਵਿਖੇ ਤਾਲੀਮ ਹਾਸਲ ਕਰ ਰਹੇ ਸੀ, ਕੋਈ ਇੱਕ ਅਜਿਹੀ ਕੋਈ ਯਾਦ ਉੱਥੋਂ ਦੀ ਹੋਵੇ, ਕਿਉਂਕਿ ਕਾਲਜ ਦੀਆਂ ਬਹੁਤ ਸਾਰੀਆਂ ਘਟਨਾਵਾਂ ਔਰ ਯਾਦਾਂ ਮਨੁੱਖ ਦੇ ਨਾਲ ਜੁੜੀਆਂ ਹੁੰਦੀਆਂ।
ਵੀਰ ਜੀ, ਉੱਥੇ ਤੇ ਬਚਪਨ ਸਾਰਾ ਉੱਥੇ ਹੀ ਲੰਘਿਆ ਵੈਸੇ, ਕਿਉਂਕਿ ਮੈਂ ਪਹਿਲਾਂ ਤੁਹਾਡੇ ਨਾਲ ਸਾਂਝ ਪਾਈ ਵੀ ਗਰੀਬੀ ਇੰਨੀ ਜ਼ਿਆਦਾ ਸੀਗੀ ਵੀਰ ਜੀ, ਉਹ ਸਮਾਂ ਚੇਤਾ ਹੀ ਨਹੀਂ ਕਰਨਾ ਚਾਹੁੰਦਾ ਮੈਂ।
ਹਾਂਜੀ,
ਪਰ ਉਹ ਜਿਹੜਾ ਵਿੱਦਿਆ ਦਾ ਜਿਹੜਾ ਸਮਾਂ ਸੀਗਾ ਉਹਨੂੰ ਮੈਂ ਨਹੀਂ ਭੁੱਲਿਆ। ਪ੍ਰੋਫੈਸਰ ਅਵਤਾਰ ਸਿੰਘ ਜੀ ਨਾਜ਼ ਜਾਂ ਪ੍ਰਿੰਸੀਪਲ ਬਲਦੇਵ ਸਿੰਘ ਜੀ, ਮੈਂ ਤੁਹਾਨੂੰ ਇਹ ਜ਼ਰੂਰ ਸਾਂਝੀ ਕਰਨਾ ਚਾਹਾਂਗਾ ਵੀ ਇਹ ਮਨੁੱਖ ਬੜੇ ਚੰਗੇ ਵੀਰ ਜੀ। ਹਰ ਮਾੜੇ ਗਰੀਬ ਘਰ ਦੇ ਬੱਚੇ ਦੀ ਉਹਨਾਂ ਨੇ ਮਦਦ ਕੀਤੀ, ਭਾਵੇਂ ਆਰਥਿਕ ਪੱਖ ਤੋਂ ਲੈ ਲਈਏ, ਮਾਇਆ ਨਾਲ ਵੀ ਕਰਦੇ ਸੀਗੇ, ਮਾਇਆ ਨਾਲ ਵੀ ਕਰ ਦਿੰਦੇ ਸੀਗੇ ਜਿੱਥੇ ਸਾਥ ਦੇਣ ਦੀ ਲੋੜ ਪੈਂਦੀ ਹੈ। ਅਤੇ ਵੀਰ ਜੀ, ਮੈਂ ਸਮਝਦਾ ਵੀ ਉਹ 3 ਸਾਲਾਂ ਦੇ ਵਿੱਚ ਇਹਨਾਂ ਨੂੰ ਮੈਂ ਜੋ ਜੋ ਕਰਦੇ ਦੇਖਿਆ ਨਾ, ਉਹ ਮੇਰੀ ਜ਼ਿੰਦਗੀ ਦੀਆਂ ਬੜੀਆਂ ਅੱਛੀਆਂ ਯਾਦਾਂ ਨੇ ਅਤੇ ਮੈਂ ਇਹਨਾਂ ਨੂੰ ਹੀ ਸੰਜੋ ਕੇ ਰੱਖਣਾ ਚਾਹੁੰਦਾ।
ਕਿਆ ਬਾਤ ਹੈ, ਬਹੁਤ ਖੁਸ਼ੀ ਦੀ ਗੱਲ ਹੈ, ਬਹੁਤ ਵਧੀਆ ਤੁਸੀਂ ਜਿਹੜੀ ਸਾਡੇ ਨਾਲ ਆਪਣੀ ਯਾਦ ਸਾਂਝੀ ਕੀਤੀ ਹੈ। ਫਿਰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਤੁਸੀਂ ਕਦੋਂ ਤੁਹਾਡੀ ਸੇਵਾ ਲੱਗਦੀ ਹੈ? ਇਹ ਤੋਂ ਪਹਿਲਾਂ ਕਿਤੇ ਹੋਰ ਵੀ ਸੇਵਾ ਕੀਤੀ ਕਿ ਸਿੱਧੀ ਹਰਿਮੰਦਰ ਸਾਹਿਬ ਹੀ ਆਏ?
ਇਹ ਤੇ ਵੀਰ ਜੀ ਵੈਸੇ ਇੱਕ ਸੁਪਨਾ ਹੀ ਸੱਚ ਹੋਇਆ ਸੀਗਾ। ਮੈਨੂੰ ਪਹਿਲੀ ਸੇਵਾ ਮਿਲੀ ਹੈ ਗੁਰਦੁਆਰਾ ਸ੍ਰੀ ਫਤਿਹਗੜ੍ਹ ਸਾਹਿਬ ਸ਼ਹੀਦਾਂ ਦੇ ਸਥਾਨ 'ਤੇ, ਅਤੇ ਗੁਰੂ ਰਾਮਦਾਸ ਜੀ ਨੇ ਬੜੀ ਕਿਰਪਾ ਕੀਤੀ, ਸੇਵਾ ਦੀ ਲਗਨ 'ਤੇ ਵੀ ਜੀ ਉੱਥੋਂ ਹੀ ਲੱਗੀ ਸਨ।
ਜੀ।
ਅਤੇ ਤਕਰੀਬਨ 2002 ਦੇ ਵਿੱਚ ਮੈਂ ਸ੍ਰੀ ਦਰਬਾਰ ਸਾਹਿਬ ਦੀ ਪਹਿਲਾਂ ਮੈਂ ਫਤਿਹਗੜ੍ਹ ਸੇਵਾ ਕੀਤੀ, ਉੱਥੋਂ ਵੀਰ ਜੀ ਬਾਅਦ ਸ੍ਰੀ ਤਰਨਤਾਰਨ ਸਾਹਿਬ, ਉਸ ਤੋਂ ਬਾਅਦ ਵੀਰ ਜੀ ਤਕਰੀਬਨ 1.5 ਸਾਲ ਗੁਰਦੁਆਰਾ ਸ਼ਹੀਦਗੰਜ ਸਾਹਿਬ ਬਾਬਾ ਦੀਪ ਸਿੰਘ ਜੀ ਦੇ ਸ੍ਰੀ ਅੰਮ੍ਰਿਤਸਰ ਸਾਹਿਬ, ਉਸ ਤੋਂ ਬਾਅਦ ਸ੍ਰੀ ਦਰਬਾਰ ਸਾਹਿਬ ਸੇਵਾ ਹੋਈ ਹੈ।
ਦਰਬਾਰ ਸਾਹਿਬ ਦੇ Kirtan ਨੂੰ ਪੂਰੇ ਵਿਸ਼ਵ ਦੇ ਵਿੱਚ ਸੰਗਤਾਂ ਪਸੰਦ ਕਰਦੀਆਂ। Kirtan ਤੇ ਵੈਸੇ ਹੀ ਪਸੰਦ ਕਰਨ ਵਾਲੀ ਚੀਜ਼ ਹੁੰਦੀ ਆ, ਮਾਣਨ ਵਾਲੀ ਚੀਜ਼ ਹੁੰਦੀ ਆ, ਰੂਹਾਨੀਅਤ ਦੀ ਉਹਦੇ ਵਿੱਚ ਬਾਰਿਸ਼ ਹੁੰਦੀ ਹੈ, ਉਹਦਾ ਆਨੰਦ ਪ੍ਰਾਪਤ ਕੀਤਾ ਜਾਂਦਾ। ਪਰ ਦਰਬਾਰ ਸਾਹਿਬ ਤੋਂ ਲਾਈਵ ਚੱਲਦਾ, ਪੂਰੇ ਵਿਸ਼ਵ ਦੇ ਵਿੱਚ ਸੰਗਤਾਂ ਉਹਦਾ ਆਨੰਦ ਮਾਣਦੀਆਂ ਨੇ। ਕੀ ਦਰਬਾਰ ਸਾਹਿਬ ਜਦੋਂ Ragi ਸਿੰਘ ਦੀ ਜੁਆਇਨਿੰਗ ਹੁੰਦੀ ਹੈ, ਉੱਥੇ ਸੇਵਾ ਵਾਸਤੇ ਆਉਂਦੇ ਆ, ਕੋਈ ਖਾਸ ਨਿਯਮਾਂ ਨੂੰ ਧਿਆਨ ਦੇ ਵਿੱਚ ਰੱਖ ਕੇ ਉੱਥੇ ਲਿਆਂਦਾ ਜਾਂਦਾ?
ਵੀਰ ਜੀ ਹੁੰਦੇ ਸੀ, ਹੁਣ ਨਹੀਂ ਜੇ ਹੈਗੇ। ਮੈਂ ਤੁਹਾਨੂੰ ਪਹਿਲਾਂ ਕਿਹਾ ਵੀ ਵੇਖੋ, ਸੱਚ ਬੋਲਣਾ ਤਾਂ ਆਪਣਾ ਕੰਮ ਹੀ ਹੈ।
ਪਹਿਲਾਂ ਹੁੰਦੇ ਸੀ ਪਰ ਹੁਣ ਨਹੀਂ ਹੈ। ਮੈਂ ਅੱਜ ਵੀ ਵੀਰ ਜੀ ਇਹ ਘਾਟ ਸਮਝਦਾ, ਕੀਰਤਨੀਆਂ ਨੂੰ ਵੀਰ ਜੀ ਅੱਗੇ ਰੱਖ ਕੇ ਤੁਹਾਨੂੰ ਚੱਲਣਾ ਹੀ ਪਵੇਗਾ। ਜਿਨ੍ਹਾਂ ਨੇ 18-20 ਸਾਲ ਸ੍ਰੀ ਦਰਬਾਰ ਸਾਹਿਬ ਸੇਵਾ ਕਰ ਲਈ, ਤੁਹਾਡੀ ਨਿਗਾਹ ਦੇ ਵਿੱਚ ਯੋਗ ਹੈ ਜਾਂ ਅਯੋਗ ਹੈ ਉਹ ਤੇ ਕੋਈ ਮਾਇਨੇ ਨਹੀਂ ਰੱਖਦਾ। ਜਦੋਂ ਸੰਗਤ ਨੇ 20 ਸਾਲ ਉਹਨੂੰ ਨਿਭਾਇਆ ਫਿਰ ਅਯੋਗ ਕਿਹੜੇ ਪਾਸੋਂ ਰਹਿ ਗਿਆ?
ਬਿਲਕੁਲ।
ਜੇਕਰ ਅਸੀਂ ਸਮਝਦੇ ਹਾਂ ਵੀ ਸੁਧਾਰ ਹੋਣਾ ਚਾਹੀਦਾ ਤੇ ਉਹਨਾਂ ਦੇ ਰਾਹੀਂ ਹੋਊਗਾ, ਉਸ ਤਰ੍ਹਾਂ ਇਹ ਸੰਭਵ ਨਹੀਂ ਹੈ।
ਅੱਛਾ ਭਾਈ ਸਾਹਿਬ, ਮੰਨ ਲਓ ਕਿ ਜਿੱਦਾਂ ਹਰੀ ਸਿੰਘ ਹੋਰਾਂ ਦੀ ਤੁਸੀਂ ਗੱਲ ਕੀਤੀ ਹੈ, Ragi ਸਿੰਘ ਸਾਹਿਬਾਨ, ਉਹਨਾਂ ਨੇ ਤੁਹਾਡੀ ਨਿਯੁਕਤੀ ਕੀਤੀ, ਉਹਨਾਂ ਨੂੰ ਕਿਤੇ ਮਾੜਾ ਜਿਹਾ ਡਾਊਟ ਹੋ ਗਿਆ ਕਿ ਨਹੀਂ, ਇਹ ਬੰਦਾ ਇੱਥੇ ਆਉਣ ਦੇ ਹਜੇ ਕਾਬਿਲ ਨਹੀਂ ਹੈ, ਇਹਦੀ ਕੋਈ ਇੰਨੀ ਸਾਧਨਾ ਨਹੀਂ ਹੈਗੀ, ਇਹਦੀ ਸੁਰ ਹਜੇ ਲੜਖੜਾਉਂਦੇ ਨੇ, ਫਿਰ ਕੀ ਹੁੰਦਾ ਸੀ? ਸਿੱਧਾ ਹੀ ਵੀ ਇਹ ਨਹੀਂ ਆਏਗਾ?
ਨਹੀਂ, ਕੋਈ ਇਸ ਤਰ੍ਹਾਂ ਦੇ ਨਹੀਂ, ਕਿਉਂਕਿ ਉਹ ਤੇ ਵੀਰ ਜੀ ਹਿਰਦੇ ਹੀ ਪਿਆਰ ਨਾਲ ਭਰੇ ਸੀਗੇ। ਭਾਈ ਗੁਰਮੇਜ ਸਿੰਘ, ਭਾਈ ਹਰੀ ਸਿੰਘ ਜੀ ਦੇ ਨਾਮ ਲੈਣ ਨਾਲ ਵੀਰ ਜੀ ਤਨ ਮਨ ਪਵਿੱਤਰ ਹੋ ਜਾਂਦਾ। ਜਿਨ੍ਹਾਂ ਨੇ ਸਾਰੀ ਸਾਰੀ ਉਮਰ ਸ੍ਰੀ ਦਰਬਾਰ ਸਾਹਿਬ ਸੇਵਾ ਕੀਤੀ ਹੈ, ਉਹਨਾਂ ਦੇ ਤੇ ਇਸ ਤਰ੍ਹਾਂ ਦੇ ਹਿਰਦੇ ਨਹੀਂ ਸੀਗੇ ਵੀਰ ਜੀ। ਉਹ ਉਹਨਾਂ ਨੇ ਮੇਰਾ ਨਹੀਂ ਖਿਆਲ ਵੀ ਸ਼ਾਇਦ ਕਿਸੇ ਨੂੰ ਮਨਾ ਕੀਤਾ, ਪਰ ਦਰਬਾਰ ਸਾਹਿਬ ਵਾਸਤੇ ਸਿਰਫ ਉਹ ਇਹ ਕਹਿ ਦਿੰਦੇ ਸੀ ਵੀ ਅਜੇ ਤੂੰ 2-3 ਸਾਲ ਬਾਹਰਲੇ ਗੁਰਦੇ ਚ ਲਾ ਲਾ, ਸਿਰਫ ਇੰਨੀ।
ਸਿਆਣੀ ਗੱਲ, ਸਿਆਣੀ ਗੱਲ ਹੈ।
ਉਹ ਉਹਦੇ ਵਾਸਤੇ ਭਲੇ ਦੀ ਗੱਲ ਹੁੰਦੀ ਸੀਗੀ ਬਈ ਤੁਸੀਂ ਇੱਧਰ। ਦੂਸਰੀ ਗੱਲ ਵੀ ਜੀ ਇਹ ਵੀ ਸੀਗੀ ਵੀ ਜਦੋਂ ਆਪਾਂ ਵੀ ਟੈਸਟ ਦਿੱਤੇ ਆ, ਉਦੋਂ ਸਿੱਧੀ ਦਰਬਾਰ ਸਾਹਿਬ ਸੇਵਾ ਕਿਸੇ ਨੂੰ ਨਹੀਂ ਸੀ ਦਿੰਦੇ।
ਠੀਕ ਹੈ ਜੀ।
ਹਾਂ, ਜਿਨ੍ਹਾਂ ਦੀ ਜਿੱਦਾਂ ਕੋਈ ਏਜ ਹੋਏ, ਹੁਣ ਜਿੱਦਾਂ ਅਸੀਂ ਨੌਕਰੀ ਲਈ ਉਦੋਂ 20 ਸਾਲ ਦੀ ਤੇ ਉਮਰ ਸੀਗੀ, 20 ਸਾਲ ਦੇ ਵਿੱਚ ਤੁਸੀਂ ਕਿੰਨਾ ਗਿਆਨ ਇਕੱਠਾ ਕਰ ਸਕਦੇ ਹੋ।
ਜੀ।
ਔਰ ਬੜੀ ਸਿਆਣੀ ਗੱਲ ਹੁੰਦੀ ਸੀ ਕਿ ਉਦੋਂ ਵੀ ਉਮਰ, ਗਿਆਨ, ਬਾਣੀ ਕਿੰਨੀ ਯਾਦ ਹੈ, ਕਿੰਨੇ ਰਾਗ ਯਾਦ ਨੇ, ਹਰ ਚੀਜ਼ ਦੇ ਪੱਖ ਨੂੰ ਵੇਖ ਕੇ ਵੀਰ ਜੀ ਕੀਰਤਨੀਆਂ ਨੂੰ ਦਰਬਾਰ ਸਾਹਿਬ ਵਾਸਤੇ ਹਾਂ ਕੀਤੀ ਜਾਂਦੀ ਸੀ।
ਕਿਆ ਬਾਤ ਹੈ, ਕਿਆ ਬਾਤ ਹੈ। ਠੀਕ ਹੈ ਭਾਈ ਸਾਹਿਬ, ਇਸੇ ਤਰ੍ਹਾਂ ਅਸੀਂ ਗੱਲਬਾਤ ਹੋਰ ਅੱਗੇ ਤੋਰਦੇ ਰਵਾਂਗੇ। ਮੈਂ ਚਾਹੁੰਦਾ ਤੁਸੀਂ ਇੱਕ ਸ਼ਬਦ ਦੀ ਸਾਡੇ ਨਾਲ ਸਾਂਝ ਹੋਰ ਪਾਓ।
ਜੀ ਵੀਰ ਜੀ। ਰਾਮਦਾਸ ਸਰੋਵਰ ਨਾਤੇ, ਸਭ ਉਤਰੇ ਪਾਪ ਕਮਾਤੇ। ਰਾਮਦਾਸ ਸਰੋਵਰ ਨਾਤੇ, ਸਭ ਉਤਰੇ ਪਾਪ ਕਮਾਤੇ, ਸਭ ਉਤਰੇ ਪਾਪ ਕਮਾਤੇ, ਸਭ ਉਤਰੇ ਪਾਪ ਕਮਾਤੇ, ਸਭ ਉਤਰੇ ਪਾਪ ਕਮਾਤੇ। ਰਾਮਦਾਸ ਸਰੋਵਰ ਨਾਤੇ, ਸਭ ਉਤਰੇ ਪਾਪ ਕਮਾਤੇ। ਰਾਮਦਾਸ ਸਰੋਵਰ ਨਾਤੇ, ਸਭ ਉਤਰੇ ਪਾਪ ਕਮਾਤੇ, ਸਭ ਉਤਰੇ ਪਾਪ ਕਮਾਤੇ, ਸਭ ਉਤਰੇ ਪਾਪ ਕਮਾਤੇ, ਸਭ ਉਤਰੇ ਪਾਪ ਕਮਾਤੇ, ਸਭ ਉਤਰੇ ਪਾਪ ਕਮਾਤੇ। ਰਾਮਦਾਸ ਸਰੋਵਰ ਨਾਤੇ, ਸਭ ਉਤਰੇ ਪਾਪ ਕਮਾਤੇ, ਰਾਮਦਾਸ ਸਰੋਵਰ ਨਾਤੇ, ਸਭ ਉਤਰੇ ਪਾਪ ਕਮਾਤੇ।
ਭਾਈ ਸਾਹਿਬ, ਬਹੁਤ ਹੀ ਆਨੰਦਮਈ ਮਾਹੌਲ ਬਣਾਇਆ ਤੁਸੀਂ, ਬਹੁਤ ਆਨੰਦ ਆਇਆ ਸਾਨੂੰ ਇੱਕ ਸ਼ਬਦ ਸੁਣਾ ਕੇ ਤੁਸੀਂ ਨਿਹਾਲ ਕੀਤਾ। ਇੱਕ Ragi ਦੀ ਹੋਰ Kirtan ਤੇ ਕਰਨਾ ਹੀ Ragi ਨੇ, ਉਹਦਾ ਪ੍ਰੋਫੈਸ਼ਨ ਵੀ ਹੈ, ਉਹਦੀ ਸੇਵਾ ਵੀ ਹੈ, ਉਹਦੇ ਉੱਪਰ ਗੁਰੂ ਸਾਹਿਬ ਜੀ ਦੀ ਬਖਸ਼ਿਸ਼ ਵੀ ਹੈ ਔਰ ਉਹਦੀ ਮਿਹਨਤ ਵੀ ਹੈ ਖੁਦ ਦੀ। ਇਸ ਤੋਂ ਇਲਾਵਾ ਤੁਸੀਂ Ragi ਦੀਆਂ ਹੋਰ ਕਿਹੜੀਆਂ ਜ਼ਿੰਮੇਵਾਰੀਆਂ ਸਮਝਦੇ ਹੋ ਸਮਾਜ ਦੇ ਪ੍ਰਤੀ, ਕੌਮ ਦੇ ਪ੍ਰਤੀ?
ਵੀਰ ਜੀ, ਪ੍ਰਚਾਰਕੀ ਲਾਈਨ ਤੇ ਸਾਰੀ ਸਮਾਜ ਦੇ ਪ੍ਰਤੀ ਸਮਰਪਿਤ ਹੈ, ਭਾਵੇਂ Ragi ਸਿੰਘ ਹੈ, ਭਾਵੇਂ ਪ੍ਰਚਾਰਕ ਹੈ, ਅਸੀਂ ਸਾਰੇ ਸਮਾਜ ਦਾ ਹੀ ਕੰਮ ਕਰਦੇ, ਨਿੱਜੀ ਕੰਮ ਇਹ ਸਾਡਾ ਆਪਣਾ ਹੈ ਹੀ ਨਹੀਂ ਹੈ। ਤੇ ਸਾਡਾ ਤੇ ਸਾਰਾ ਜੀਵਨ ਹੀ ਦੂਜਿਆਂ ਨੂੰ ਸਮਰਪਿਤ ਹੈ ਵੀਰ ਜੀ, ਆਪਣੇ ਵਾਸਤੇ ਕੁਝ ਵੀ ਨਹੀਂ ਹੈ। ਆਪਣੇ ਵਾਸਤੇ ਦੇਖੋ, Kirtan ਕਰ ਰਹੇ ਹਾਂ, ਕਿੰਨਾ ਕੁ ਆਪਣੇ ਵਾਸਤੇ ਹੋ ਸਕਿਆ ਤੇ ਤੱਕੜੀ ਗੁਰੂ ਰਾਮਦਾਸ ਜੀ ਦੇ ਹੱਥ ਦੇ ਵਿੱਚ ਹੈ। ਪਰ ਮੈਂ ਤੇ ਇਹ ਸਮਝਦਾ ਵਾਂ ਵੀ ਪ੍ਰਚਾਰਕ ਦਾ ਤੇ ਕੀਰਤਨੀਏ ਦਾ ਸਾਰਾ ਜੀਵਨ ਹੀ ਸੰਗਤ ਨੂੰ ਹੀ ਸਮਰਪਿਤ ਹੁੰਦਾ ਵੀਰ ਜੀ, ਆਪਣੇ ਵਾਸਤੇ ਤੇ ਕੁਝ ਵੀ ਨਹੀਂ ਹੈ। ਆਪਣੇ ਵਾਸਤੇ ਜਿਹੜੀ ਜਗ੍ਹਾ ਜਿੱਥੇ ਬਹਿ ਕੇ ਉਹ Kirtan ਕਰਦਾ ਨਾ ਜੀ, ਇਸ ਤੋਂ ਵੱਧ ਤੇ ਕੋਈ ਪ੍ਰਾਪਤੀ ਜੀਵਨ ਦੀ ਹੈ ਹੀ ਨਹੀਂ ਹੈ। ਮੈਂ ਸਮਝਦਾ ਕੀਰਤਨੀਏ ਦੀ ਮੰਜ਼ਿਲ ਸ੍ਰੀ ਦਰਬਾਰ ਸਾਹਿਬ, ਤੇ ਜਿਹਨੂੰ ਜਿਹਨੂੰ ਮਿਲ ਗਈ ਉਸ ਤੋਂ ਬਾਅਦ ਕੀ ਬੋਲਣਾ ਵੀਰ ਜੀ, ਬੋਲਣ ਵਾਸਤੇ ਕੁਝ ਰਹਿ ਨਹੀਂ।
ਵਾਹ ਵਾਹ। ਭਾਈ ਸਾਹਿਬ, ਜਿੱਦਾਂ ਹੁਣ Ragi ਸਭਾ ਹੈ ਤੁਹਾਡੀ, ਸਤਿਕਾਰਯੋਗ Ragi ਸਿੰਘਾਂ ਦੀ, ਇਹਦੇ ਵਿੱਚ ਕੀ ਸ਼ਮੂਲੀਅਤ ਜਿਹੜੀ ਹੁੰਦੀ ਹੈ ਉਹ ਦਰਬਾਰ ਸਾਹਿਬ ਦੇ ਜਥਿਆਂ ਦੀ ਹੁੰਦੀ ਹੈ ਜਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅਧੀਨ ਚੱਲ ਰਹੇ ਗੁਰਦੁਆਰਾ ਸਾਹਿਬਾਨ ਦੇ ਜਥਿਆਂ ਦੀ ਹੁੰਦੀ ਹੈ ਕਿ ਵਿਸ਼ਵ ਭਰ ਦੇ ਵਿੱਚੋਂ ਕੋਈ ਵੀ Ragi ਸਿੰਘ ਇਹਦੇ ਵਿੱਚ ਸ਼ਾਮਲ ਹੋ ਸਕਦਾ ਹੈ?
ਪਹਿਲਾਂ ਤੇ ਮੈਂ ਸਮਝਦਾ ਤੇ ਬਾਕੀ ਵੀ Ragi ਸਿੰਘ ਜਿਹੜੇ ਹੁਣ ਨੌਜਵਾਨ ਜੁੜੇ ਨੇ, ਸਭ ਤੋਂ ਪਹਿਲਾਂ ਮੈਂ ਵੀਰ ਜੀ ਉਹਨਾਂ ਨੂੰ ਸ਼ਾਬਾਸ਼ੀ ਦੇਵਾਂਗਾ, ਕਿਉਂਕਿ ਨੌਜਵਾਨ ਸਾਰਿਆਂ ਨੇ ਇਕੱਤਰਤਾ ਕੀਤੀ, ਇਹਨਾਂ ਨੂੰ ਸ਼ਾਬਾਸ਼ੀ ਦਿੱਤੀ ਸਾਰੇ ਸੀਨੀਅਰ ਜਥਿਆਂ ਨੇ, ਜਿਹਦੇ ਕਰਕੇ ਅੱਜ ਸਾਡੇ ਇੱਕ ਦੋ ਕੰਮ ਗੁਰੂ ਰਾਮਦਾਸ ਜੀ ਦੀ ਕਿਰਪਾ ਨਾਲ ਸਿਰੇ ਚੜ੍ਹੇ ਆ ਤੇ ਹੋਰ ਵੀ ਚੜ੍ਹਨੇ ਆ।
ਹੂੰ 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 ਹੂੰ
ਤੇ ਮੈਂ ਸਮਝਦਾ ਕੁਝ ਥੋੜ੍ਹੀ ਜਿਹੀ ਘਾਟ ਇਹ ਰਹੀ ਹੈ ਵੀਰ ਜੀ ਵੀ ਆਪਾਂ ਬਾਹਰਲੇ Ragi ਸਿੰਘਾਂ ਨੂੰ ਆਪਣੇ ਨਾਲ ਜੋੜ ਨਹੀਂ ਸਕੇ। ਪਹਿਲਾਂ ਤਕਰੀਬਨ ਜਦੋਂ ਵੀ ਗੱਲ ਹੁੰਦੀ ਸੀ, ਸ੍ਰੀ ਦਰਬਾਰ ਸਾਹਿਬ ਦੇ Ragi ਜਥਿਆਂ ਦੀ ਗੱਲ ਹੁੰਦੀ ਸੀਗੀ।
ਹੂੰ
ਅੱਜ ਅਸੀਂ ਉਪਰਾਲਾ ਕੀਤਾ ਕਿ ਤਕਰੀਬਨ ਪੰਜਾਬ ਚੋਂ, ਵਿਸ਼ਵ ਭਰ ਤੋਂ, ਔਰ ਤੁਸੀਂ ਇਹ ਜਾਣ ਕੇ ਖੁਸ਼ ਹੋਵੋਗੇ ਵੀਰ ਜੀ, ਅਸੀਂ ਜਿਸ ਦਿਨ ਪਹਿਲੀ ਚਿੱਠੀ ਜਾਰੀ ਕੀਤੀ ਹੈ ਆਪਣੀਆਂ ਮੰਗਾਂ ਦੀ, ਸਭ ਤੋਂ ਪਹਿਲਾਂ ਸਾਨੂੰ ਅਮਰੀਕਾ ਤੋਂ, USA ਤੋਂ ਜਿੰਨੇ ਸਾਡੇ ਇੱਥੋਂ ਦੇ ਕੀਰਤਨੀਏ ਗਏ ਨੇ, ਉਹਨਾਂ ਨੇ ਵੀ ਉੱਥੇ ਸ਼੍ਰੋਮਣੀ Ragi ਸਭਾ USA ਬਣਾਈ ਹੈ, ਇਹਦਾ ਹੀ ਬ੍ਰਾਂਚ।
ਹੂੰ ਹੂੰ ਇਹਦਾ ਹੀ ਇੱਕ ਬ੍ਰਾਂਚ।
ਔਰ ਉਹਨਾਂ ਨੇ ਪਹਿਲੇ ਦਿਨ ਫੋਨ ਕੀਤਾ, Bhai Onkar Singh Ji ਸਾਨੂੰ ਬੜੀ ਖੁਸ਼ੀ ਹੋਈ ਹੈ ਤੁਸੀਂ ਬਾਹਰਲੇ Ragi ਜਥਿਆਂ ਬਾਰੇ ਸੋਚਦੇ ਹੋ, ਤੁਸੀਂ ਅੱਜ ਇਹ ਮਾਹੌਲ ਬਣਾਇਆ ਵਾ ਤੇ ਜਿੱਥੇ ਸਾਡੀ ਲੋੜ ਹੋਏਗੀ ਤੁਸੀਂ ਇੱਕ ਆਵਾਜ਼ ਦਿਆ ਜੇ, ਅਸੀਂ ਆਰਥਿਕ ਪੱਖੋਂ ਕਿਸੇ ਪਾਸੇ ਵੀ ਆਪਾਂ ਗੱਲ ਕਰਾਂਗੇ ਉੱਥੇ ਆ ਕੇ ਪੱਖ ਲਵਾਂਗੇ। ਤੇ ਮੈਨੂੰ ਬੜੀ ਖੁਸ਼ੀ ਹੋਈ ਵੀ ਵੀਰ ਜੀ ਇੱਥੋਂ ਦੇ ਤੇ ਵੀਰਾਂ ਨੇ ਤੇ ਭਰੋਸਾ ਦਿੱਤਾ ਹੀ ਦਿੱਤਾ ਮੈਨੂੰ, ਹੁਣ ਬਾਹਰੋਂ ਵੀ। ਹੁਣ ਤੁਸੀਂ ਦੇਖ ਲਓ ਮਾਹੌਲ ਵੀ ਜੀ ਇਸ ਤਰ੍ਹਾਂ ਦਾ ਵੀ ਕੁਰੂਕਸ਼ੇਤਰ, ਦਿੱਲੀ ਜਾਂ ਕਿਤੇ ਵੀ ਪੰਜਾਬ ਦੇ ਵਿੱਚ ਕਿਸੇ Ragi ਸਿੰਘ ਨੂੰ ਕੋਈ ਦਿੱਕਤ ਹੁੰਦੀ, ਉਹ ਸਾਨੂੰ ਫੋਨ ਕਰਦਾ ਤੇ ਆਪਾਂ ਕੋਸ਼ਿਸ਼ ਕਰਦੇ ਹਾਂ ਕਿ ਉਹਦਾ ਨਿਪਟਾਰਾ ਫੋਨ 'ਤੇ ਹੀ ਕਰ ਦਈਏ, ਕੋਈ ਵੀ ਗੱਲ ਹੈ। ਤੇ ਸਾਡਾ ਉਪਰਾਲਾ ਇਹ ਹੈ ਵੀ ਸਾਰੇ Ragi ਸਿੰਘਾਂ ਨੂੰ ਨਾਲ ਜੋੜ ਕੇ ਫਿਰ ਚੱਲੇ।
ਬਹੁਤ ਖੁਸ਼ੀ ਦੀ ਗੱਲ ਹੈ ਕਿਉਂਕਿ ਭਾਈ ਸਾਹਿਬ ਇਹ ਜਿਹੜੀ ਇਹ ਸ਼੍ਰੇਣੀ ਆ, ਇਹਨੂੰ ਪਹਿਲੀ ਗੱਲ ਤੇ ਸੰਗਤ ਤੋਂ ਵੱਖ ਕਰਕੇ ਅਸੀਂ ਵੇਖ ਨਹੀਂ ਸਕਦੇ, ਫਿਰ ਵੀ ਇਹਨਾਂ ਦੇ ਮੋਢਿਆਂ ਤੇ ਕੌਮ ਦਾ ਭਾਰ ਹੁੰਦਾ ਹੈ, ਕੌਮ ਦਾ ਪ੍ਰਚਾਰ ਪ੍ਰਸਾਰ ਇਹਨਾਂ ਨੇ ਕਰਨਾ ਹੁੰਦਾ ਹੈ। ਜੇ ਇਹ ਆਪਣੇ ਜੀਵਨ ਦੇ ਵਿੱਚ ਖੁਸ਼ ਨੇ, ਇਹਨਾਂ ਦੇ ਕੋਲੋਂ ਤਮਾਮ ਸਹੂਲਤਾਂ ਹੈਗੀਆਂ ਨੇ, ਜੇ ਇਹਨਾਂ ਦਾ ਸਤਿਕਾਰ ਬਰਕਰਾਰ ਹੈ ਤੇ ਤਾਂ ਹੀ ਮੈਂ ਸਮਝਦਾ ਸਹੀ ਤਰੀਕੇ ਨਾਲ ਗੁਰਮਤਿ ਦਾ ਜਿਹੜਾ ਉਹ ਪ੍ਰਚਾਰ ਪ੍ਰਸਾਰ ਹੋ ਸਕਦਾ।
ਬਿਲਕੁਲ ਵੀਰ ਜੀ, ਬਿਲਕੁਲ।
ਕਿ ਸ਼ਡਿਊਲ ਬਿਜ਼ੀ ਹੁੰਦਾ ਕਾਫੀ, ਕੀਰਤਨ ਕਰਨ ਵਾਸਤੇ, ਸੰਗਤਾਂ ਦੇ ਦਰਸ਼ਨ ਕਰਨ ਵਾਸਤੇ ਜਾਂਦੇ ਹੋ, ਪਰਿਵਾਰ ਨੂੰ ਕਿਵੇਂ ਸਮਾਂ ਦੇ ਪਾਉਂਦੇ ਹੋ ਔਰ ਪਰਿਵਾਰ ਦਾ ਤੁਹਾਡੇ ਵਾਸਤੇ ਕੀ ਸਹਿਯੋਗ, ਤੁਸੀਂ ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਵੀਰ ਜੀ ਦੇਖੋ, ਪਹਿਲਾਂ ਮੈਂ ਇੱਕ ਧੰਨਵਾਦ ਆਪਣੇ ਪਿਤਾ ਜੀ ਦਾ ਕੀਤਾ ਹੈ, ਦਿਲੋਂ ਮੈਂ ਕਰਦਾ। ਪਿਤਾ ਜੀ, ਮਾਤਾ ਜੀ, ਜਿਨ੍ਹਾਂ ਦੀ ਦੋਵਾਂ ਦੀ ਜ਼ਿੰਦਗੀ ਯਤੀਮਖਾਨੇ ਗੁਜ਼ਰੀ ਵੀਰ ਜੀ, ਉਹਨਾਂ ਨੇ ਅਸੀਸ ਦਿੱਤੀ, ਬੜਾ ਵੱਡਾ ਸਹਿਯੋਗ ਉਹਨਾਂ ਦਾ। ਅਤੇ ਇੱਕ ਤੁਸੀਂ ਵੀ ਸਮਝਦੇ ਹੋ ਵੀਰ ਜੀ, ਬੜਾ ਵੱਡਾ ਸਹਿਯੋਗ। ਅਤੇ ਉਹਦੇ ਵਿੱਚ ਗੁਰੂ ਰਾਮਦਾਸ ਜੀ ਨੇ ਬੜੀ ਕਿਰਪਾ ਕੀਤੀ। ਗੁਰਮੀਤ ਕੌਰ ਮੇਰੇ ਵਾਈਫ ਨੇ, ਬੜਾ ਸਹਿਜ ਵਾਲਾ ਸੁਭਾਅ ਉਹਨਾਂ ਦਾ ਅਤੇ ਗੁਰੂ ਪ੍ਰਤੀ ਬੜੀ ਸ਼ਰਧਾ ਉਹਨਾਂ ਦੀ।
ਜੀ ਜੀ, ਵਾਹ ਵਾਹ, ਕੀ ਬਾਤ।
ਕੀਰਤਨ ਨੂੰ ਹੀ ਅੱਗੇ ਰੱਖ ਕੇ ਉਹਨਾਂ ਨਾਲ ਮੇਲ ਮਿਲਾਪ ਹੋਇਆ ਅਤੇ ਵਾਹਿਗੁਰੂ ਜੀ ਨੇ ਉਹਨਾਂ ਨੂੰ ਸਾਡੇ ਨਾਲ ਜੋੜਿਆ।
ਜੀ ਜੀ
ਉਹਨਾਂ ਦਾ ਬੜਾ ਵੱਡਾ ਸਾਥ ਹੈ ਵੀਰ ਜੀ। ਕਦੀ ਅੱਜ ਤੱਕ ਮੱਥੇ 'ਤੇ ਤਿਊੜੀ ਨਾ ਸਾਡੇ ਪਰਿਵਾਰ ਨੇ ਕੀਰਤਨੀਆਂ ਕਰਕੇ ਪਾਈ, ਕਿਉਂਕਿ ਕੀਰਤਨੀਆਂ ਨਾਲ ਪਹਿਲਾਂ ਵੀ ਸੰਬੰਧ ਰਹੇ ਨੇ ਸਾਡੇ।
ਹੂੰ ਹੂੰ
ਸਾਡੇ ਆਪਣੇ ਪਰਿਵਾਰ ਦੇ ਵਿੱਚ ਤਕਰੀਬਨ ਸਾਲ ਦੇ ਵਿੱਚ 2-3 ਕੀਰਤਨ ਦਰਬਾਰ ਹੁੰਦੇ ਸਨ, ਸ੍ਰੀ ਦਰਬਾਰ ਸਾਹਿਬ ਦੇ ਜਥੇ ਆਉਂਦੇ ਸਨ ਅਤੇ ਉਹੀ ਪਰੰਪਰਾ ਚੱਲਦੀ ਰਹੀ, ਚੱਲਦੀ ਰਹੀ ਅਤੇ ਜੀਵਨ ਸਾਥੀ ਵੀ ਉੱਦਾਂ ਦਾ ਮਿਲਿਆ।
ਜੀ।
ਗੁਰੂ ਰਾਮਦਾਸ ਜੀ ਦਾ ਬੜਾ ਧੰਨਵਾਦ ਹੈ, ਬੜੇ ਸਹਿਜ ਵਾਲੇ ਨੇ।
ਬੜੇ ਹੀ ਰੌਸ਼ਨ ਦਿਮਾਗ, ਬੜੇ ਸਿਆਣੇ ਔਰ ਕੀਰਤਨ ਦੇ ਖੇਤਰ ਦੇ ਵਿੱਚ ਮਾਹਿਰ ਨੌਜਵਾਨ ਆਉਣ, ਉਹਨਾਂ ਨੂੰ ਅਸੀਂ ਆਕਰਸ਼ਿਤ ਕਿਵੇਂ ਕਰ ਸਕਦੇ ਹਾਂ? ਇਹ ਉਹ ਪਰੰਪਰਾ ਜਿਹਦੀ ਤੁਸੀਂ ਲੰਬਰਦਾਰ ਬਣ ਕੇ ਵਿਚਰ ਰਹੇ ਹੋ, ਨੌਜਵਾਨਾਂ ਨੂੰ ਇੱਧਰ ਲਿਆਉਣ ਵਾਸਤੇ, ਉਹਨਾਂ ਨੂੰ ਇਸ ਪਰੰਪਰਾ ਦੀ ਜਾਣਕਾਰੀ ਦੇਣ ਵਾਸਤੇ ਕਿ ਉਹ ਵੀ ਝੰਡਾ ਬਰਦਾਰ ਇਹਦੇ ਬਣਨ, ਤੁਸੀਂ ਕੀ ਸੁਝਾਅ ਦਿਓਗੇ?
ਬਿਲਕੁਲ ਵੀਰ ਜੀ। ਵੀਰ ਜੀ, ਮੈਂ ਇਹ ਸਮਝਦਾ ਕਿ ਨੌਜਵਾਨਾਂ ਨੂੰ ਆਕਰਸ਼ਿਤ ਕਰਨ ਵਾਸਤੇ ਬੜੀ ਸੌਖੀ ਜਿਹੀ ਗੱਲ ਹੈ।
ਹੂੰ
ਅੱਜ ਦੇ ਸਮੇਂ ਦੇ ਨੌਜਵਾਨ ਕੀਰਤਨੀਏ ਪ੍ਰਚਾਰਕ, ਉਹਨਾਂ ਦੀ ਜ਼ਿੰਦਗੀ ਤੁਸੀਂ ਵਧੀਆ ਕਰ ਦਿਓ, ਆਪੇ ਨੌਜਵਾਨ ਇੱਧਰ ਨੂੰ ਆ ਜਾਣਗੇ।
ਹੂੰ
ਜਿੰਨੇ ਵੀ ਸਿਆਣੇ ਵਿਦਵਾਨ ਨੇ, ਉਹਨਾਂ ਨੂੰ ਕੀਰਤਨ ਪ੍ਰਤੀ, ਕਥਾ ਵਿਚਾਰਾਂ ਪ੍ਰਤੀ ਜਿਹੜੀਆਂ ਜਿਹੜੀਆਂ ਦੁਬਿਧਾ, ਇਹਨਾਂ ਨੂੰ ਵੀਰ ਜੀ ਪਹਿਲ ਦੇ ਆਧਾਰ 'ਤੇ ਇਹਨਾਂ ਨੂੰ ਹੱਲ ਕਰਨਾ ਚਾਹੀਦਾ।
ਹੂੰ ਹੂੰ
ਅਤੇ ਉਹਦੇ ਵਿੱਚ ਬਹੁਤ ਵੱਡਾ ਮੈਂ ਕਹਿੰਦਾ ਤਬਕਾ ਨੌਜਵਾਨ ਵੀ ਜੁੜੇਗਾ, ਇਸ ਲਾਈਨ ਨੂੰ ਪਿਆਰ ਕਰਨ ਵਾਲਾ ਵੀ ਜੁੜੇਗਾ ਔਰ ਇਸ ਲਾਈਨ ਦੇ ਵਿੱਚ ਆਉਣਗੇ ਵੀ, ਔਰ ਕੀਰਤਨੀਏ ਨੇ ਵੀ ਆਪਣੇ ਬੱਚਿਆਂ ਨੂੰ ਇਸ ਲਾਈਨ ਦੇ ਵਿੱਚ ਪਾਉਣਗੇ।
ਭਾਈ ਸਾਹਿਬ, ਬਹੁਤ ਹੀ ਆਨੰਦ ਆਇਆ ਤੁਹਾਡੇ ਨਾਲ ਗੱਲਬਾਤ ਕਰਕੇ ਔਰ ਅਸੀਂ ਤੁਹਾਡਾ ਤਹਿ ਦਿਲ ਤੋਂ ਧੰਨਵਾਦ ਵੀ ਕਰਦੇ ਹਾਂ ਕਿ ਤੁਸੀਂ ਸਾਨੂੰ ਇਹ ਜਿਹੜਾ ਸਮਾਂ ਦਿੱਤਾ।
ਮੈਂ ਤੁਹਾਨੂੰ ਵਧਾਈ ਦਿੰਦਾ ਵੀਰ ਜੀ, ਇਹ ਚੈਨਲ ਜਿਹੜਾ ਬਾਣੀ ਦੀ ਸੇਵਾ ਕਰ ਰਿਹਾ ਅਤੇ 24 ਘੰਟੇ ਦੀ ਸੇਵਾ ਗੁਰੂ ਰਾਮਦਾਸ ਜੀ ਕਿਰਪਾ ਕਰਨ ਤੁਸੀਂ ਕਰੋ। ਅਤੇ ਦੇਖਦੇ ਹਾਂ ਆਪਾਂ ਬੜੇ ਬੜੇ ਸਮਾਗਮਾਂ ਦੇ ਵਿੱਚ ਤੁਸੀਂ ਜਾਂਦੇ ਹੋ, ਉੱਥੋਂ ਬਾਣੀ ਦੀ ਵਿਚਾਰਧਾਰਾ ਸੰਗਤ ਤੱਕ ਪਹੁੰਚਾਉਂਦੇ ਹੋ। ਗੁਰੂ ਕਿਰਪਾ ਕਰੇ ਆਪ ਜੀ ਦੀ ਸੇਵਾ ਸਤਿਗੁਰੂ ਜੀ ਥਾਂ ਪਾਉਣ, ਆਪ ਜੀ ਦੀ ਘਾਲਣਾ ਨੂੰ ਸਤਿਗੁਰੂ ਜੀ ਹੋਰ ਵੀ ਚੜ੍ਹਦੀ ਕਲਾ ਦੇ ਵਿੱਚ ਆਪ ਜੀ ਸੇਵਾ ਕਰ ਸਕੋ। ਮੇਰੀ ਇਹੀ ਸਤਿਗੁਰੂ ਜੀ ਦੇ ਚਰਨਾਂ ਵਿੱਚ ਅਰਦਾਸ।
ਸਾਧ ਸੰਗਤ ਜੀ, ਅਸੀਂ ਗੱਲਬਾਤ ਕਰ ਰਹੇ ਸਾਂ ਸਾਡੇ ਬਹੁਤ ਹੀ ਸਤਿਕਾਰਯੋਗ, ਬਹੁਤ ਹੀ ਸੁਰੀਲੇ, ਨਿੱਘੇ ਸੁਭਾਅ ਦੇ ਮਾਲਕ ਔਰ ਜਿਨ੍ਹਾਂ ਦੇ ਉੱਪਰ ਗੁਰੂ ਰਾਮਦਾਸ ਜੀ ਦੀ ਅਪਾਰ ਬਖਸ਼ਿਸ਼ ਹੈ, Bhai Onkar Singh Ji, Hazuri Ragi ਸੱਚਖੰਡ ਸ੍ਰੀ ਹਰਿਮੰਦਰ ਸਾਹਿਬ। ਉਮੀਦ ਕਰਦੇ ਹਾਂ ਜਿਹੜੀ ਅਸੀਂ ਗੱਲਬਾਤ ਕੀਤੀ ਹੈ ਉਹਦਾ ਤੁਸੀਂ ਭਰਪੂਰ ਲਾਹਾ ਲਵੋਗੇ ਔਰ ਸਾਡੀ ਇਹ ਕੋਸ਼ਿਸ਼ ਵੀ ਰਹਿੰਦੀ ਹੈ ਕਿ ਅਜਿਹੀਆਂ ਸ਼ਖਸੀਅਤਾਂ ਜਿਨ੍ਹਾਂ ਦੀ ਕੌਮ ਨੂੰ ਕੋਈ ਦੇਣ ਹੈ, ਜਿਨ੍ਹਾਂ ਨੂੰ ਪੰਥ ਦੀ ਕੋਈ ਦੇਣ ਹੈ ਔਰ ਜਿਨ੍ਹਾਂ ਦੇ ਮੋਢਿਆਂ ਦੇ ਉੱਪਰ ਬਹੁਤ ਵੱਡੀ ਜ਼ਿੰਮੇਵਾਰੀ ਹੈ, ਅਜਿਹੀ ਸ਼ਖਸੀਅਤ ਦਾ ਜੀਵਨ ਕਿਹੋ ਜਿਹਾ ਹੈ, ਉਹਨਾਂ ਦਾ ਸੰਘਰਸ਼ ਕਿਹੋ ਜਿਹਾ ਹੈ, ਉਹਨਾਂ ਦੀ ਘਾਲਣਾ ਕਿਹੋ ਜਿਹੀ ਹੈ, ਉਹ ਤੁਹਾਡੇ ਸਾਹਮਣੇ ਲੈ ਕੇ ਆਉਣ ਦੀ ਕੋਸ਼ਿਸ਼ ਕਰਦੇ ਹਾਂ। ਇੱਕ ਅਜਿਹੀ ਹੀ ਪਿਆਰੀ ਜਿਹੀ ਸ਼ਖਸੀਅਤ ਨੂੰ ਲੈ ਕੇ ਤੁਹਾਡੇ ਨਾਲ ਫਿਰ ਰੂਬਰੂ ਹੋਵਾਂਗੇ ਸਾਡੇ ਖਾਸ ਪ੍ਰੋਗਰਾਮ Anmol Rattan ਦੇ ਵਿੱਚ। ਉਦੋਂ ਤੱਕ ਦੇ ਲਈ ਮੈਨੂੰ ਯਾਨੀ ਕਿ ਵਰਿਆਮ ਸਿੰਘ ਨੂੰ ਦਿਓ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ।